ਪਹੁੰਚੇ ਹੋ ਕਿੰਨੀ ਮਾਤਰਾ ਦੇ ਵਿੱਚ ਇੱਥੇ ਕਿੰਨੀ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਹੋ ਔਰ ਜਿਹੜੇ ਰਾਹਤ ਪੀਤ ਨੇ ਉਹਨਾਂ ਨੂੰ ਆਪ ਤਕਸੀਮ ਕਰੋਗੇ ਜਾਂ ਦੇਖੋ ਮਾਤਰਾ ਦਾ ਤੇ ਮੈਂ ਅੰਦਾਜ਼ਾ ਨਹੀਂ ਲਾ ਸਕਦਾ ਜੇ ਤੁਹਾਡੇ ਸਾਹਮਣੇ ਹੈ ਸਾਰਾ ਸੁਣਨ ਚ ਆ ਰਿਹਾ ਸੀ ਵੀ ਕਈਆਂ ਕੋ ਰਾਸ਼ਨ ਸਮਗਰੀ ਚਾਰਾ ਬਾਰ-ਬਾਰ ਪਹੁੰਚ ਰਿਹਾ ਹੈ ਤੇ ਉਤੇ ਪਰਿਵਾਰ ਜਿਹੜੇ ਨੇ ਉਹਨਾਂ ਤੱਕ ਪਹੁੰਚ ਹੀ ਨਹੀਂ ਸਕਿਆ ਉਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਨੇ ਦੱਸਿਆ ਸੀ ਵੀ ਕੁਝ ਪਿੰਡ ਜਿਹੜੇ ਵਾਂਝੇ ਨੇ ਸਾਡੇ ਔਰ ਇਹਨਾਂ ਨੇ ਸਾਨੂੰ ਰਿਪੋਰਟ ਦਿੱਤੀ ਸੀ ਵੀ ਮੈਨੂੰ ਚਾਰੇ ਦੀ ਮੈਨੂੰ ਸੁੱਕੀ ਰਸਤ ਦੀ ਜੋ ਜੋ ਇਹਨਾਂ ਨੇ ਚੀਜ਼ਾਂ ਸਾਨੂੰ ਨੋਟ ਕਰਾਈਆਂ ਤੇ ਬਟਾਲੇ ਬਾਬਾ ਜੀ ਦਾ ਵਿਆਹ ਸੀ ਤੇ ਕੱਲ ਰਸ ਘਟਿਆ ਤੇ ਅੱਜ ਆਪਾਂ ਸਾਰੇ ਬਟਾਲੇ ਹਲਕੇ ਦੇ ਲੋਕ ਆਪਣਾ ਪਰਿਵਾਰ ਡੇਰਾ ਬਾਬਾ ਨਾਲ ਦੇਖੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਆਮਨੇ ਖੜਕੇ ਔਰ ਜੋ ਜੋ ਇਹਨਾਂ ਨੇ ਹੁਕਮ ਕੀਤਾ ਸੀ ਐਮਐਲਏ ਸਾਹਿਬ ਨੇ ਠੀਕ ਹੈ ਜੋ ਜੋ ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਸਾਨੂੰ ਬੇਸਿਕਲੀ ਮੇਨ ਇਹੋ ਹੀ ਵੀ ਜਿਹੜੇ ਪਰਿਵਾਰਾਂ ਤੱਕ ਨਹੀਂ ਪਹੁੰਚ ਰਿਹਾ ਆਪਾਂ ਉਹਨਾਂ ਤੱਕ ਪਹੁੰਚਾ ਦੇਣੀ ਹੈ ਇਨਸਾਨ ਕਿਤੇ ਨਾ ਕਿਤੇ ਹਰ ਪੱਖੋਂ ਹੱਥ ਪੱਲਾ ਮਾਰ ਲੈਂਦਾ ਪਰ ਜ਼ਿਆਦਾ ਫਿਕਰ ਸਾਨੂੰ ਪਸ਼ੂ ਮੰਦੀ ਸੀ ਅੱਜ ਟੂੜੀਆਂ ਦੀਆਂ ਟਰਾਲੀਆਂ ਗੱਟੇ ਜੋ ਜੋ ਸਾਨੂੰ ਵੱਡੇ ਵੀਰ ਨੇ ਮੈਨੂੰ ਗੁਰਦੀ ਵੀਰ ਨੇ ਆਵਾਜ਼ ਮਾਰੀ ਵੀ ਤਗੜਾ ਹੋ ਕੇ ਇੱਥੇ ਮੇਰੀ ਮਦਦ ਕਰਨ ਦੀ ਲੋੜ ਆ ਮੈਂ ਛੋਟਾ ਭਰਾ ਹੋਂ ਦੇ ਨਾਤੇ ਭਰਾ ਹਾਂ ਇਹ ਕਲਤ ਸਿੰਘ ਸਾਹਿਬ ਇਹ ਦੱਸੋ ਇਹ ਜਿਹੜੇ ਲੋਕ ਲੈ ਲੈ ਇਕੱਠਾ ਕਰੀ ਜਾਂਦੇ ਨੇ ਉਹਨਾਂ ਵਾਸਤੇ ਕੀ ਤੁਹਾਡਾ ਸੁਨੇਹਾ ਇੱਕੋ ਬੇਨਤੀ ਕਰੂੰਗਾ ਜਿਦ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਿਹੜੇ ਲੋਕ ਲੈ ਲੈ ਕੇ ਇਕੱਠਾ ਕਰ ਰਹੇ ਨੇ ਰਾਸ਼ਨ ਹੱਥ ਜੋੜ ਕੇ ਬੇਨਤੀ ਆ ਇਹ ਇੱਕ ਕੁਦਰਤੀ ਰੂਪੀ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਸਾਥ ਦੇਣਾ ਚਾਹੀਦਾ ਇਹ ਨਾ ਕਰੀਏ ਵੀ ਮੇਰੇ ਘਰ ਸਭ ਕੁਝ ਆ ਜਾਏ ਤੇ ਦੂਜੇ ਦੇ ਘਰ ਜਾਵੇ ਕੁਛ ਜਿੱਥੇ ਨਹੀਂ ਵੀ ਪਹੁੰਚਿਆ ਮੇਰੀ ਹੱਥ ਬਨ ਕੇ ਬੇਨਤੀ ਜਿਨ੍ਹਾਂ ਕੋ ਜਿਆਦਾ ਰਾਸ਼ਨ ਆ ਸਮਾਨ ਆ ਉਹਨਾਂ ਨੂੰ ਵੀ ਪਤਾ ਹੋ ਸਕਦਾ ਵੀ ਇੱਥੇ ਆ ਕਰ ਰਹਿ ਗਏ ਨੇ ਉਥੋਂ ਤੱਕ ਪਚਾਉਂ ਸੋ ਮੇਰੀ ਉਹਨਾਂ ਨੂੰ ਹੱਥ ਬਨ ਕੇ ਬੇਨਤੀ ਆ ਅੱਜ ਆਪਾਂ ਉਸ ਮਕਾਮ ਤੇ ਖੜੇ ਆ ਜਿੱਥੇ ਸਾਨੂੰ ਇੱਕ ਦੂਜੇ ਦਾ ਗੁੱਟ ਫੜਨ ਦੀ ਲੋੜ ਆ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣਾ ਕੱਲ੍ਹ ਤੋਂ ਸਭ ਲੜਾਈ ਲੰਬੀ ਆ ਪਾਣੀ ਜਦੋਂ ਆਉਂਦਾ ਉਦੋਂ ਤੇ ਸਾਰੇ ਆਉਂਦੇ ਆ ਸੇਵਾ ਕਰਨ ਨੂੰ ਸਾਰੇ ਚੰਗੀ ਗੱਲ ਆਉਣਾ ਵੀ ਚਾਹੀਦਾ ਪਰ ਲੜਾਈ ਲੰਬੀ ਆ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਓਵਰਲੋਡ ਹੋਇਆ ਪਿਆ ਛੜਕਾਂ ਦੇ ਉੱਤੇ ਤੇ ਸਮੇਂ ਦੇ ਨਾਲ ਇੱਕ ਵਿਉਤਬੰਦੀ ਨਾਲ ਆਇਆ ਜੇ ਤਾਂ ਜੋ ਇਹ ਲੰਬੀ ਲੜਾਈ ਜਿਹੜੀ ਆ ਤਰੀਕੇ ਨਾਲ ਲੜੀ ਜਾਏ ਵੱਡੇ ਭਾਜੀ ਜਦੋਂ ਵੀ ਦੇਸ਼ ਬਾਰਲੇ ਮੁਲਕਾਂ ਤੱਕ ਜਿੱਥੇ ਵੀ ਲੋੜ ਪਈ ਸਾਡੇ ਪੰਜਾਬੀ ਚਟਾਨ ਬਣ ਕੇ ਖੜੇ ਹਰ ਔਖੀ ਘੜੀ ਦੇ ਉੱਤੇ ਜੇ ਬਾਹਰ ਦੇ ਮੁਲਕਾਂ ਤੱਕ ਜਾ ਕੇ ਮੋਢਾ ਡਾਹ ਸਕਦੇ ਨੇ ਉਹ ਤੇ ਸਾਡਾ ਪਰਿਵਾਰ ਦਾ ਇੱਕ ਵਾਰੀ ਆਵਾਜ਼ ਮਾਰਨ ਠੀਕ ਆ ਮੈਂ ਇਹ ਨਹੀਂ ਕਹਿੰਦਾ ਆ ਮੇਰਾ ਪਰਿਵਾਰ ਆ ਸਾ ਠੀਕ ਆ ਆ ਹੱਥ ਜੋੜ ਕੇ ਬੇਨਤੀ ਕੀਤੀ ਵੀ ਜਾਣਾ ਜਿਹਦੇ ਕੋ ਜੋ ਸਰਦਾ ਬੰਦਾ ਹੋਇਆ ਚਟਾਨ ਬਣ ਕੇ ਖੜ ਗਿਆ ਸੋ ਅੱਗੇ ਵੀ ਜਿੱਥੇ ਜ਼ਰੂਰਤ ਪਾਊਗੀ ਇਹ ਨਹੀਂ ਮੈਂ ਤੇ ਲੋਕ ਸਭਾ ਵੀ ਲੜੀ ਸੀ ਮੇਰਾ ਤੇ ਗਵਾਣ ਰਿਆ ਸੋ ਮੈਨੂੰ ਜਦੋਂ ਵੀ ਵੱਡਾ ਭਰਾ ਹੋ ਕੰਗਾ ਅਸੀਂ ਸਾਰਾ ਪਰਿਵਾਰ 24 ਘੰਟੇ ਹਾਜ਼ਰਣਾ ਇਸ ਤੋਂ ਬਾਅਦ ਇੱਕ ਦੀਨਾਨਗਰ ਵੀ ਜਾਣਾ ਅੱਜ ਇੱਥੇ ਹਾਜ਼ਰੀ ਆਪ ਜੀ ਨੂੰ ਲਵਾਈ ਹੈ ਉਸ ਤੋਂ ਬਾਅਦ ਹੁਣ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਦੀਨਾਨਗਰ ਦੀ ਜਾਨ ਦੀ ਹੋੜ ਪਣੀ ਸੋ ਟਰਾਲ ਮਿਲ ਕੇ ਸੋਖੀ ਘੜੀ ਮਾਪਾ ਕੱਢਿਆ ਸਿਆਸਤ ਦਾ ਸਮਾਂ ਨਹੀਂ ਪਰ ਸਿਆਸਤ ਦੀਆਂ ਗੱਲਾਂ ਕੋਈ ਵੀ ਆਵਾਜ਼ ਆ ਰਿਹਾ ਚਾਹੇ ਵਿਰੋਧੀ ਹੋਣ ਉਹ ਵਿਰੋਧੀ ਜਿਹੜੇ ਉਹ ਸਰਕਾਰ ਤੇ ਤੰਜ ਕਰਦੇ ਸਰਕਾਰ ਕਹਿੰਦੀ ਜਦੋਂ ਉਹ ਸੀ ਉਹਨਾਂ ਨੇ ਕੀ ਕੀਤਾ ਤੇ ਹੱਥ ਜੋੜ ਕੇ ਬੇਨਤੀ ਕਰਦਾ ਸਿਆਸਤਦਾਨਾਂ ਸਿਆਸਤ ਕਰਾਂਗੇ ਪਰ ਟਕਾ ਕੇ ਕਰਾਂਗੇ ਠੋਕ ਕੇ ਕਰਾਂਗੇ ਪਰ ਜਿਹੜਾ ਇਸ ਘੜੀ ਚ ਸਿਆਸਤ ਕਰਦਾ ਉਹਦੇ ਵਰਗਾ ਘਟੀਆ ਨੀਚ ਇਨਸਾਨ ਅੱਜ ਇੱਕ ਦੂਜੇ ਦੇ ਸੁੱਖ ਦੁੱਖ ਦੇ ਨਾਲ ਖੜਨ ਦੀ ਲੋੜ ਹੈ ਨਾ ਕਿ ਸਿਆਸਤ ਕਰਨ ਦੀ ਲੋੜ ਆ ਮੈਂ ਹੈਰਾਨ ਹੋ ਰਿਹਾ ਆ ਜਿੱਦਾਂ ਤੁਸੀਂ ਗੱਲ ਕੀਤੀ ਕੋਈ ਵੀਡੀਓ ਦੇ ਵਿੱਚ ਕਹਿ ਰਿਹਾ ਅਹ ਜੀ ਕਿੱਥੇ ਨੇ ਮਨੀਸ਼ ਜੀ ਕਿੱਥੇ ਨੇ ਕੇਜੀਵਾਰ ਯਾਰ ਉਹ ਕਹਿ ਵੀ ਕੌਣ ਰਹਿ ਨੇ ਸਿਆਸਤਦਾਨ ਤੇ ਜੇ ਸਾਡੇ ਵਰਗੇ ਕਹਿੰਦੇ ਨੇ ਵੀ ਕਿੱਥੇ ਆ ਰਾਹੁਲ ਕਿੱਥੇ ਆ ਸੋਨੀਆ ਕਿੱਥੇ ਆ ਪ੍ਰਿੰਕਾ ਫਿਰ ਜਵਾਬ ਕੋਈ ਨਹੀਂ ਫਿਰ ਇਹਨਾਂ ਕਹਣਾ ਗੱਲ ਪਟਾ ਲੋ ਸੋ ਦੁੱਖ ਲੱਗਦਾ ਵੀ ਜੇ ਸੀਐਮ ਸਾਹਿਬ ਆਏ ਆ ਕੇ ਉਹਨਾਂ ਨੇ ਮੈਨੂੰ ਇਹ ਦੱਸੋ ਵੀ ਹੈਲੀਕਾਪਟਰ ਦੇ ਕੇ ਮਾਰਾ ਕੀਤਾ ਇਹੋ ਪਹਿਲਾਂ ਬੋਲੀਆਂ ਦੇ ਆਪ ਹੈਲੀਕਾਪਟਰਾਂ ਤੇ ਚੜੇ ਫਿਰਦੇ ਚੜੇ ਫਿਰਦੇ ਜੇ ਸੰਗਤ ਦਾ ਹੈ ਤੇ ਸੰਗਤ ਦੇ ਵਾਸਤੇ ਸੇਵਾ ਲਾਹਤ ਦੀ ਫਿਰ ਬਾਅਦ ਵਿੱਚ ਦੂਜੇ ਪਾਸੇ ਨੂੰ ਕੇ ਇੱਕ ਪਾਸੇ ਖੜਨਾ ਚਾਹੀਦਾ ਪਰ ਸ਼ਰਮ ਵਾਲੀ ਗੱਲ ਇਹ ਹੈ ਵੀ ਇਸ ਔਖੀ ਘੜੀ ਤੇ ਜਿਹੜੇ ਉਹਦੀਆਂ ਸਿਆਸਤਾਂ ਕਰਦੇ ਨੇ ਸੇਵਾ ਸੇਵਾ ਹਰ ਇਨਸਾਨ ਕਰਨ ਦਾ ਫਰਜ਼ ਮੰਨਦਾ ਇਹ ਨਹੀਂ ਆਪਣੇ ਕੋਈ ਕਵੇ ਵੀ ਮੇਰੇ ਹਿੱਸੇ ਵੱਧ ਸੇਵਾ ਆਈ ਜਾਂ ਮੈਂ ਹੀ ਕਰਨੀ ਆ ਜਾਂ ਮੈਂ ਸੇਵਾ ਕਰਕੇ ਮੈਂ ਲੋਕਾਂ ਨੂੰ ਵਿਖਾਵਾਂ ਵੀ ਮੈਂ ਸੇਵਾ ਕੀਤੀ ਹੈ ਨਾ ਸੇਵਾ ਕਰੋ ਜਿਹਦਾ ਜਿਸ ਤਰ੍ਹਾਂ ਦਾ ਕੋਈ ਵਿਚਾਰ ਆ ਜਿਸ ਤਰ੍ਹਾਂ ਦਾ ਜਿਹਦਾ ਕੋਈ ਢੰਗ ਆ ਉਸੇ ਤਰ੍ਹਾਂ ਗੱਲਤ ਸਾਬ ਆਸੀ ਸਵਾਲ ਹੈ ਇੱਕ ਤੁਹਾਡੇ ਤੋਂ ਕਿ ਇਹ ਆਪ ਦਾ ਸੀ ਜਾਂ ਕੋਈ ਥੋੜਾ ਬਹੁਤਾ ਵਿੱਚ ਕੁਝ ਤੁਹਾਨੂੰ ਲੱਗਦਾ ਕਿ ਮੈਨ ਮੇਡ ਵੀ ਕੁਝ ਹੈਗਾ ਨਹੀਂ ਮੈਂ ਦੇਖੋ ਮੈਂ ਇੱਕ ਗੱਲ ਕਹੂੰਗਾ ਇਹਦੇ ਵਿੱਚ ਇਹ ਇੱਕ ਕੁਦਰਤੀ ਆ ਕਦੀ ਵੀ ਕੋਈ ਵੀ ਇਨਸਾਨ ਚਾਹੇ ਕੋਈ ਦੁਸ਼ਮਣ ਵੀ ਹੋਵੇ ਚਾਹੇ ਕੋਈ ਦੁਸ਼ਮਣ ਵੀ ਹੋਵੇ ਉਹ ਕਦੀ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰੇਗਾ ਸੋ ਇਹ ਕੁਦਰਤੀ ਕੁੜਪੀਆ ਆ ਆਪਾਂ ਪਰਿਵਾਰ ਆ ਰਲ ਮਿਲ ਕੇ ਸਾਰੇ ਇੱਕ ਦੂਜੇ ਦੇ ਸੁੱਖ ਦੁੱਖ ਦੀ ਬਣੇ ਆ ਧੰਨਵਾਦ ਮਿਹਰਬਾਨੀ ਦੇਖੋ ਜਿਹੜੀ ਪਿਛਲੇ ਦਿਨੀ ਉਹ ਦੱਤ ਨੇ ਮਾਰ ਮਾਰੀ ਆ ਖੜਾ ਦੇ ਰੂਪ ਚ ਉਹਦੇ ਸੰਬੰਧ ਚ ਮੇਰਾ ਛੋਟਾ ਭਰਾ ਗਮਨ ਸ਼ਹਿਰ ਸਿੰਘ ਸ਼ਹਿਰੀ ਕਲਸੀ ਇਹਨਾਂ ਨਾਲ ਮੇਰੀ ਡਿਸਕਸ ਹੋਈ ਆ ਮੈਂ ਨੂੰ ਕਹਿੰਦਾ ਕਿ ਮੈਂ ਤੇਰੀ ਮਦਦ ਕਰਨੀ ਚਾਹੁੰਦਾ ਕਮ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਵੱਡਾ ਭਰਾ ਸਮਝਦੀ ਨਹੀਂ ਗੱਲ ਕਹੀ ਐ ਤਾਂ ਮੈਨੂੰ ਕਿਹਾ ਕਿ ਕੀ ਮਦਦ ਤੇਰੀ ਮੈਂ ਲੈ ਕੇ ਆਉਂ। ਤਾਂ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾਚਣਾ ਹੈ। ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਕਿ ਕੀ ਕੀ ਸਮਾਨ ਲੋਕ ਲੈ ਕੇ ਇੱਕ ਆਵਾਜ਼ ਤੇ ਇਸਮਾਨ ਦੇ ਰਬ ਬਾਬਾ ਨਾਨਕ ਚ ਲੈ ਕੇ ਆਏ ਨੇ। ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਲ ਮਾਜਰਾ ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਰਦੀਆਂ ਲੈ ਕੇ ਆਏ ਨੇ। ਮੇਰੇ ਹਲਕੇ 'ਚ ਅੱਜ ਹੀ ਲੈ ਕੇ ਆਏ ਨੋ ਵੀ। ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਓਨਰ ਨੇ ਕੈਟਰਲ ਫੀਡ ਦੇ ਇੰਨੀ ਵੱਡੀ ਰਾਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ ਇਹ ਮੇਰੇ ਕੱਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ ਤਾਂ ਅੱਜ ਸੇਵਾ ਕਰ ਰਹੇ ਨੇ ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਨੂੰ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਹਰ ਪੜੀ ਹੈ ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ ਤੁਸੀਂ ਇਹ ਤੋਂ ਵੀ ਜ਼ਿਆਦਾ ਤਰੱਕੀ ਕਰੋ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਹ ਫੜਦਾ ਕਿਸ ਦੀ ਸੇਵਾ ਕਰਦਾ ਪਰਮਾਤਮਾ ਕਦੀ ਉਹਦਾ ਫਲ ਨਹੀਂ ਰਹਿਣ ਦਿੰਦਾ ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ ਤਾਂ ਇਸ ਕਰਕੇ ਐਮ.ਐਲ.ਸਰ ਮੈਂ ਤੁਹਾਡਾ ਸਦਾ ਲਈ ਰਹਿਣਾ ਸਾਰਾ ਡੇਰਾ ਹਲਕਾਰ ਰਣੀ ਆ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਸਿਰਫ ਫੋਟੋਆਂ ਲਵਾਉਣ ਦਾ ਕੀ ਸੀਮਤ ਨੇ ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣਨ ਕਿ ਡੇਰਾ ਬਾਬਾ ਨਾਨਕ ਘੱਲ ਕੇ ਚ ਫੋਟੋਆਂ ਲਾਤਦੀਆਂ ਕਿ ਰਿਐਲਿਟੀ ਤਾਂ ਕੁਝ ਹੋਰ ਆ ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ ਵੀ ਹੈਲੀਕਾਪਟਰ ਕੁਰਕਰੇ ਫੁੱਟੇ ਗਏ ਨੇ ਉਸ ਤੋਂ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ ਗਿਆ ਹੈ ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਹੈ ਉਹ ਦਖਦੇ ਨਹੀਂਗੇ ਕਿ ਹੈਲੀਕਾਪਟਰ ਦਾ ਨਾਂ ਰਹਿੰਦਾ ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ ਉਹ ਬਿਮਾਰੀ ਦਾ ਲਾਜ ਵੀ ਮੇਰੇ ਕੋਲ ਹੈਗਾ ਕਿ ਐ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ ਦੇਖੋ ਮੈਂ ਆਪਣੀ ਜ਼ਿੰਦਗੀ ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30-35 ਸਾਲ ਤੋਂ ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਿੱਚ ਤੇ ਛੱਡ ਕੇ ਚੱਲਿਆ ਤੇ ਬੜੀ ਵੱਡੀ ਫਰਾਗ ਦੇ ਲਈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ ਕਿ ਵੱਡਾ ਆਸਾਨ ਜ਼ਿਲ੍ਹਾ ਗਰਤਾਸਪੁਰ ਤੇ ਉਹ ਦੇ ਕੇ ਗਏ ਨੇ ਸੀਐਮ ਸਾਹਿਬ ਇਹ ਇਸ ਕਰਕੇ ਮਰੋਦੀ ਜੋ ਮਰਜੀ ਕਹਿਣ ਅੱਜ ਕੱਲ ਦਾ ਇਤਿਹਾਸ ਹੈ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫਰ ਕਰਦਾ ਮੰਤਰੀ ਲੱਭਦੇ ਹੀ ਚੌਪਰ ਨੂੰ ਤੇ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ 'ਚੋਂ ਐਮਐਲਏ ਬਣੇ ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਤੇ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਕੰਨ ਕਰੋ ਤਾਂ ਦੇਖ ਕੇ ਆਓ ਕਿੱਥੇ ਕਿੱਥੇ ਕਿੰਨੀਆਂ ਕੀ ਪਰੇਸ਼ਾਨੀ ਹੈ ਸੁਖਬੀਰ ਬਾਦਲ ਨੂੰ ਕੱਲ ਸਵਾਲ ਕੀਤਾ ਗਿਆ ਸੀ ਕਿ ਬੰਨਾਂ ਬਾਰੇ ਤਾਂ ਉਹਨਾਂ ਨੇ ਕਹੇ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ ਤੇ ਵੈਸੇ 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 ਇੱਕ ਪੂਰਾ ਸਵਾਲ ਸੁਣ ਲਓ ਪੂਰਾ ਤੁਹਾਡੀ ਤੁਸੀਂ ਸਰਕਾਰ ਦੇ ਵਿੱਚੋਂ ਇਹਨਾਂ ਬੰਨਾਂ ਦਾ ਪਹਿਲਾਂ ਕੁਝ ਹੱਲ ਕਰੋ ਜਿਹੜੇ ਕਿ बार-बार ਪੰਜਾਬ ਉਜੜਦਾ ਇਸ ਹੱਡ ਦੇ ਨਾਲ ਪਹਿਲਾਂ ਸੁਖਵੀਰ ਵਾਲੀ ਤਾਂ ਗੱਲ ਕਰ ਲਈਏ ਹੁਣ ਦੋਨੇ ਕਰੋ ਸੁਖਵੀਰ ਮਿੱਟੀ ਦਾ ਬੰਨ ਤਾਂ ਨਹੀਂ ਬਣ ਸਕਦਾ ਜਿਹੜੇ ਉਹਨਾਂ 15 20 ਸਾਲਾਂ ਅੱਜ ਕਿ ਚਿੱਟੇ ਦਾ ਬੰਨਦਾ ਬਣ ਸਕਦਾ ਚਿੱਟੇ ਨਾਲ ਜਿੰਨਾ ਉਹਨਾਂ ਪੰਜਾਬ ਦਾ ਬੇੜਾ ਕਰਕੇ ਕਰਕੇ ਗਏ ਨੇ ਇੱਥੇ ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ ਇਸ ਕਰਕੇ ਉਹਨਾਂ 20 ਸਾਲਾਂ 'ਚ ਕਦੀ ਕਿਤੇ ਆਣ ਕੇ ਇਹਨਾਂ ਤੁਸੀਂ ਬੰਨਾਂ ਲ ਦੇਖਿਆ ਵੀ ਹੈਗਾ ਕਿਸੇ ਨੇ ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ ਜਿੰਨੀ ਮੈਂ ਬਟਾੜੇ ਦੀ ਗੱਲ ਕਰਾਂ ਆਪਣੇ ਹਲਕਿਆਂ ਦੀ ਗੱਲ ਕਰਾਂ ਜਿੰਨੀਆਂ ਨਹਿਰਾਂ ਦੀ ਜਿੰਨੀਆਂ ਖਾਲਿਆਂ ਦੀ ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ ਜਿੰਨੇ ਕੁਦਰਤੀ ਮਾਰਤਾ ਉਹਨੂੰ ਤਾਂ ਕੋ ਰੋਕ ਨਹੀਂ ਸਕਦਾ ਦੇਖੋ 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਕ ਪਾਣੀ ਇਸ ਦਰਿਆ 'ਚ ਆਇਆ ਸੀਗਾ ਐਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ ਡਬਲ ਪਾਣੀ ਆਇਆ ਦੇਖੋ ਭਾਵੇਂ ਤੁਸੀਂ ਕੰਕਰੀਟ ਦੀਆਂ ਵੀ ਬਣਾ ਦੋ ਜਦੋਂ ਕੁਦਰਤ ਕਾੜੀ ਨਹੀਂ ਕਿਸੇ ਦਾ ਜੋਰ ਇਹ ਮੰਨਣਾ ਪਊਗਾ ਇਹ ਕੁਦਰਤ ਕੁਦਰਤ ਹੀ ਆ ਕੁਦਰਤ ਕੁਝ ਵੀ ਕਰ ਸਕਦੀ ਆ ਉਹ ਤਾਂ ਬਲਦੀ ਅੱਗ ਚੋਂ ਵੀ ਰੱਖ ਸਕਦੀ ਆ ਇਹ ਤਾਂ ਕੁਦਰਤ ਹੈ ਪਰ ਅਸੀਂ ਸਰਕਾਰ ਦੇ ਵਿੱਚ ਸਾਡੇ ਹੱਥ ਵਿੱਚ ਸਭ ਕੁਝ ਆ ਅਸੀਂ ਕੁਝ ਕਰਨ ਦੀ ਇਹਦੇ ਵਿੱਚ ਕੁਝ ਬਿਲਕੁਲ ਜੀ ਆਉਣ ਵਾਲੇ ਦਿਨਾਂ 'ਚ ਬਨ ਵੀ ਬੰਨੇ ਜਾਣਗੇ ਠੀਕ ਆ ਤੁਸੀਂ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬਨ ਵੀ ਬਨਾਂਗੇ ਔਰ ਸਪੈਸ਼ਲ ਕਰਤਾਬਰੀ ਕਰਾ ਕੇ ਆ ਜਿਹੜਾ ਲੋਕਾਂ ਨੂੰ ਮਾਅਵਜਾ ਵਾ ਉਹ ਵੀ ਦਿਵਾਵਾਂਗੇ ਧੰਨਵਾਦ